ਜਿਸ ਸ਼ਖਸ ਦੀ ਤਸਵੀਰ ਤੁਸੀਂ ਇਸ ਵੇਲੇ ਸਕਰੀਨ ਤੇ ਦੇਖ ਰਹੇ ਹੋ, ਇਹ ਨੇ ਉੱਨੀ ਸੌ ਪੈਂਹਠ ਦੀ ਭਾਰਤ ਅਤੇ ਪਾਕਿਸਤਾਨ ਦੀ ਜੰਗ ਦੇ ਹੀਰੋ। ਇਹਨਾਂ ਨੇ ਪੰਜਾਬ ਨੂੰ ਪਾਕਿਸਤਾਨ ਹੱਥ ਜਾਣ ਤੋਂ ਬਚਾਇਆ, ਪਰ ਇਸ ਦੇ ਬਾਵਜੂਦ ਇਹਨਾਂ ਉੱਤੇ ਸਵਾਲ ਖੜੇ ਕੀਤੇ ਗਏ ਕਿ ਤੁਸੀਂ ਆਪਣੇ ਸੀਨੀਅਰ ਅਫਸਰ ਦੀ ਗੱਲ ਮੰਨ ਕੇ ਪੈਰ ਪਿਛਾਂਹ ਕਿਉਂ ਨਹੀਂ ਖਿੱਚੇ। ਇਹਨਾਂ ਬਾਰੇ ਲਿਖੇ ਹਰ ਆਰਟੀਕਲ ਵਿੱਚ ਇਹੀ ਲਿਖਿਆ ਹੋਇਆ ਸੀ ਕਿ ਜੇ ਉਹ ਨਾ ਹੁੰਦੇ ਤਾਂ ਭਾਰਤ ਦੇ ਹਿੱਸੇ ਦਾ ਅੱਧਾ ਪੰਜਾਬ ਵੀ ਪਾਕਿਸਤਾਨ ਕੋਲ ਹੁੰਦਾ ਅਤੇ ਨਨਕਾਣਾ ਸਾਹਿਬ ਵਾਂਗ ਅਸੀਂ ਸ਼੍ਰੀ ਹਰਿਮੰਦਰ ਸਾਹਿਬ ਅਤੇ ਹੋਰ ਗੁਰਦੁਆਰਿਆਂ ਦੇ ਦਰਸ਼ਨਾਂ ਨੂੰ ਵੀ ਤਰਸਣਾ ਸੀ। ਸਤਿ ਸ਼੍ਰੀ ਅਕਾਲ, ਮੈਂ ਹਾਂ ਪਵਨਪ੍ਰੀਤ ਕੌਰ। ਅੱਜ ਅਸੀਂ ਜਿਸ ਦਲੇਰ ਦੀ ਗੱਲ ਕਰ ਰਹੇ ਹਾਂ, ਉਹਨਾਂ ਦਾ ਸਾਢੇ ਛੇ ਫੁੱਟ ਉੱਚਾ ਕੱਦ, ਜਿਸ ਨੂੰ ਦੇਖ ਕੇ ਦੁਸ਼ਮਣ ਵੀ ਥਰ-ਥਰ ਕੰਬਦੇ ਸੀ। ਸਾਡੇ ਮਾਣਮੱਤੇ ਇਤਿਹਾਸ ਦਾ ਇੱਕ ਸ਼ਾਨਦਾਰ ਪੰਨਾ ਨੇ ਸਰਦਾਰ ਹਰਬਖਸ਼ ਸਿੰਘ ਜੀ। ਉੱਨੀ ਸੌ ਪੈਂਹਠ ਦੀ ਜੰਗ ਵੇਲੇ ਪਾਕਿਸਤਾਨ ਦੀਆਂ ਫੌਜਾਂ ਦਾ ਪਲੜਾ ਭਾਰੀ ਸੀ, ਪਰ ਗੱਲ ਜੇ ਪੰਜਾਬ ਜਾਂ ਭਾਰਤ ਉੱਤੇ ਆ ਜਾਵੇ ਤਾਂ ਪੰਜਾਬੀ ਆਪਣੀ ਜਾਨ ਗਵਾਉਣ ਤੋਂ ਵੀ ਨਹੀਂ ਡਰਦੇ। ਸਰਦਾਰ ਹਰਬਖਸ਼ ਸਿੰਘ ਜੀ ਪੰਜਾਬ ਨੂੰ ਬਚਾਉਣ ਲਈ ਭਾਰਤੀ ਆਰਮੀ ਚੀਫ ਦੇ ਫੈਸਲੇ ਦੇ ਖਿਲਾਫ ਵੀ ਚਲੇ ਗਏ ਸਨ। ਇੱਥੋਂ ਤੱਕ ਕਿ ਪਾਕਿਸਤਾਨ ਦੇ ਰਾਸ਼ਟਰਪਤੀ ਅਯੂਬ ਖਾਨ ਦਾ ਬਿਆਨ ਵੀ ਆਇਆ ਸੀ ਕਿ ਜੇ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਚੱਟਾਨ ਬਣ ਕੇ ਸਾਡੀਆਂ ਫੌਜਾਂ ਅੱਗੇ ਨਾ ਖੜਦੇ ਤਾਂ ਅਸੀਂ ਇਹ ਜੰਗ ਨਾ ਹਾਰਦੇ। ਇਸ ਸਾਰੀ ਜੰਗ ਬਾਰੇ ਮੈਂ ਅੱਗੇ ਵੀਡੀਓ ਵਿੱਚ ਡਿਟੇਲ ਵਿੱਚ ਦੱਸਾਂਗੀ। ਜਨਰਲ ਹਰਬਖਸ਼ ਸਿੰਘ ਜੰਗ ਦੇ ਮੈਦਾਨ ਵਿੱਚ ਜਿੰਨੇ ਖੁੰਖਾਰ ਸਨ, ਉਨੇ ਹੀ ਮੈਦਾਨ ਤੋਂ ਬਾਹਰ ਦਿਆਲੂ ਸੀ। ਇੰਨਾ ਹੀ ਨਹੀਂ, ਜਾਪਾਨੀ ਫੌਜਾਂ ਨੇ ਵੀ ਪੰਜਾਬ ਦੇ ਇਸ ਸ਼ੇਰ ਨੂੰ ਕਰੀਬ ਤਿੰਨ ਸਾਲ ਤੱਕ ਬੰਦੀ ਬਣਾ ਕੇ ਰੱਖਿਆ ਸੀ। ਜਾਪਾਨੀਆਂ ਨੇ ਤਸ਼ੱਦਦ ਇੰਨੇ ਢਾਹੇ ਕਿ ਇੱਕ ਸਾਹ ਤੱਕ ਨਾ ਬਚੇ, ਪਰ ਇਸ ਸ਼ੇਰ ਦਾ ਹੌਸਲਾ ਇੰਨਾ ਬੁਲੰਦ ਸੀ ਕਿ ਤਿੰਨ ਸਾਲ ਕੁਝ ਖਾਧੇ ਬਿਨਾਂ ਵੀ ਜ਼ਿੰਦਾ ਰਹਿ ਕੇ ਵਿਖਾਇਆ। ਮਰਦੇ ਦਮ ਤੱਕ ਹਰਬਖਸ਼ ਸਿੰਘ ਦੇ ਸਿਰ ਵਿੱਚ ਇੱਕ ਸਟੀਲ ਦਾ ਟੁਕੜਾ ਪਿਆ ਰਿਹਾ। ਉੱਨੀ ਸੌ ਚੁਰਾਸੀ ਵਿੱਚ ਦੰਗਾਕਾਰੀਆਂ ਨੇ ਉਹਨਾਂ ਦੇ ਘਰ ਉੱਤੇ ਵੀ ਹਮਲਾ ਕਰ ਦਿੱਤਾ ਸੀ। ਇਸ ਸਭ ਬਾਰੇ ਵੀ ਅਸੀਂ ਅੱਗੇ ਗੱਲ ਕਰਾਂਗੇ। ਪਹਿਲਾਂ ਜਾਣਦੇ ਹਾਂ ਕਿ ਇਹ ਦਲੇਰ ਸਿੱਖ ਯੋਧਾ ਫੌਜ ਤੱਕ ਕਿਵੇਂ ਪਹੁੰਚਿਆ। ਅੱਗੇ ਵਧਣ ਤੋਂ ਪਹਿਲਾਂ ਮੈਂ ਆਪਣੇ ਦਰਸ਼ਕਾਂ ਨੂੰ ਅਪੀਲ ਕਰਦੀ ਹਾਂ ਕਿ ਚੈਨਲ ਜ਼ਰੂਰ Subscribe ਕਰ ਲਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇਹ ਵੀਡੀਓ ਦੇਖਣ ਤੋਂ ਪਹਿਲਾਂ ਸਰਦਾਰ ਹਰਬਖਸ਼ ਸਿੰਘ ਜੀ ਬਾਰੇ ਕੀ ਕੁਝ ਜਾਣਦੇ ਸੀ। ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਦਾ ਜਨਮ ਸੰਗਰੂਰ ਦੇ ਬਡਰੁੱਖਾਂ ਵਿੱਚ ਇੱਕ ਅਕਤੂਬਰ ਉੱਨੀ ਸੌ ਤੇਰਾਂ ਨੂੰ ਹੋਇਆ ਸੀ। ਜਨਰਲ ਹਰਬਖਸ਼ ਸਿੰਘ ਦੇ ਪਿਤਾ ਹਰਨਾਮ ਸਿੰਘ ਪਿੰਡ ਦੇ ਪਹਿਲੇ ਡਾਕਟਰ ਸਨ। ਬ੍ਰਿਟਿਸ਼ ਇੰਡੀਅਨ ਸੈਨਾ ਨੇ ਇਹਨਾਂ ਨੂੰ ਜਿੰਦ ਇਨਫੈਂਟਰੀ ਵਿੱਚ ਭਰਤੀ ਕਰ ਲਿਆ। ਅਠਾਰਾਂ ਸੌ ਸਤਾਨਵੇਂ ਤੋਂ ਅਠਾਨਵੇਂ ਦੇ ਵਿਚਕਾਰ ਤਿਰਾਹਾ ਅਭਿਆਨ ਦੇ ਪਹਿਲੇ ਵਿਸ਼ਵ ਯੁੱਧ ਵਿੱਚ ਪੂਰਬੀ ਅਫਰੀਕੀ ਅਭਿਆਨ ਵਿੱਚ ਆਪਣੀ ਡਾਕਟਰੀ ਪ੍ਰਤਿਭਾ ਦੇ ਨਾਲ ਵੀਰਤਾ ਦਿਖਾਈ। ਭਾਰਤ ਦੀ ਆਜ਼ਾਦੀ ਤੋਂ ਬਾਅਦ ਉੱਨੀ ਸੌ ਬਵੰਜਾ ਵਿੱਚ ਹਰਨਾਮ ਸਿੰਘ ਨੂੰ ਜਿੰਦ ਇਨਫੈਂਟਰੀ ਤੋਂ ਸਿੱਖ ਰੈਜੀਮੈਂਟ ਵਿੱਚ ਟ੍ਰਾਂਸਫਰ ਕਰ ਦਿੱਤਾ ਗਿਆ। ਜਨਰਲ ਹਰਬਖਸ਼ ਸਿੰਘ ਨੂੰ ਉਹਨਾਂ ਦੇ ਪਿਤਾ ਤੋਂ ਹੀ ਫੌਜ ਵਿੱਚ ਭਰਤੀ ਹੋ ਕੇ ਦੇਸ਼ ਦੀ ਸੇਵਾ ਕਰਨ ਲਈ ਪ੍ਰੇਰਣਾ ਮਿਲੀ ਸੀ। ਜਨਰਲ ਹਰਬਖਸ਼ ਸਿੰਘ ਸ਼ੁਰੂ ਤੋਂ ਹੀ ਪੜ੍ਹਾਈ ਵਿੱਚ ਅਵਲ ਸਨ। ਬਚਪਨ ਤੋਂ ਹੀ ਖੇਡਾਂ ਦੇ ਸ਼ੌਂਕ ਦੇ ਚੱਲਦਿਆਂ ਕਾਲਜ ਦੀ ਪੜ੍ਹਾਈ ਦੌਰਾਨ ਹਾਕੀ ਦੇ ਬਿਹਤਰੀਨ ਖਿਡਾਰੀ ਸਨ।
ਹਰਬਖਸ਼ ਸਿੰਘ ਦਾ ਆਰਮੀ ਦਾ ਸਫ਼ਰ ਪੰਦਰਾਂ ਜੁਲਾਈ ਉੱਨੀ ਸੌ ਪੈਂਤੀ ਨੂੰ ਆਈਐਮਏ ਦੇ ਪਹਿਲੇ ਕੋਰਸ ਨੂੰ ਪੂਰਾ ਕਰਕੇ ਬ੍ਰਿਟਿਸ਼ ਭਾਰਤੀ ਸੈਨਾ ਦੀ ਅਰਗਿਲ ਅਤੇ ਸਦਰਲੈਂਡ ਹਾਈਲੈਂਡਰਸ ਦੀ ਦੂਸਰੀ ਬਟਾਲੀਅਨ ਵਿੱਚ ਕਮਿਸ਼ਨਿੰਗ ਤੋਂ ਹੋਇਆ। ਕਮਿਸ਼ਨਿੰਗ ਮਿਲਦਿਆਂ ਹੀ ਹਰਬਖਸ਼ ਸਿੰਘ ਦੀ ਬ੍ਰਿਟਿਸ਼ ਇੰਡੀਅਨ ਆਰਮੀ ਵੱਲੋਂ ਭਰਤੀ ਰਾਵਲਪਿੰਡੀ ਵਿਖੇ ਹੋਈ, ਜੋ ਹੁਣ ਲਾਹੌਰ, ਪਾਕਿਸਤਾਨ ਵਿਖੇ ਹੈ। ਉਹਨਾਂ ਦਾ ਆਰਮੀ ਦਾ ਸਫ਼ਰ ਇਸੇ ਤਰ੍ਹਾਂ ਚੱਲਦਾ ਰਿਹਾ। ਉਹ ਵਰਲਡ ਵਾਰ ਦਾ ਹਿੱਸਾ ਵੀ ਬਣੇ ਸਨ। ਵਰਲਡ ਵਾਰ ਦੌਰਾਨ ਪੰਜ ਜਨਵਰੀ ਉੱਨੀ ਸੌ ਬਤਾਲੀ ਨੂੰ ਕੁਆਂਟਨ ਮਲੇਸ਼ੀਆ ਤੋਂ ਭਾਰਤ ਵਾਪਸ ਆਉਂਦੇ ਸਮੇਂ ਉਹਨਾਂ ਦਾ ਇੱਕ ਜਾਪਾਨੀ ਘਾਤ ਨਾਲ ਮੁਕਾਬਲਾ ਹੋ ਗਿਆ। ਉਹਨਾਂ ਨੇ ਜਾਪਾਨੀਆਂ ਦੇ ਵਿਰੁੱਧ ਪੰਜਵੇਂ ਸਿੱਖਾਂ ਦੀ ਇੱਕ ਕੰਪਨੀ ਦੀ ਕਮਾਂਡ ਕੀਤੀ। ਉਹ ਇਸ ਹਮਲੇ ਵਿੱਚ ਬਹੁਤ ਗੰਭੀਰ ਰੂਪ ਵਿੱਚ ਜ਼ਖਮੀ ਵੀ ਹੋਏ। ਨਾਲ ਹੀ ਉਹਨਾਂ ਦੀ ਬਟਾਲੀਅਨ ਨੂੰ ਸਿੰਗਾਪੁਰ ਵਿੱਚ ਜਾਪਾਨੀਆਂ ਦੀਆਂ ਫੌਜਾਂ ਨੇ ਸਿੰਗਾਪੁਰ ਦੇ ਪਤਨ ਹੋਣ ਤੱਕ ਬੰਦੀ ਬਣਾ ਕੇ ਰੱਖਿਆ। ਕਰੀਬ ਤਿੰਨ ਸਾਲਾਂ ਤੱਕ ਬੰਦੀ ਬਣਾ ਕੇ ਰੱਖੇ ਇਹਨਾਂ ਭਾਰਤੀ ਫੌਜੀਆਂ ਦੀ ਹਾਲਤ ਬਹੁਤ ਤਰਸਯੋਗ ਹੋ ਚੁੱਕੀ ਸੀ। ਉਹਨਾਂ ਨੂੰ ਜ਼ਿਆਦਾਤਰ ਭੁੱਖੇ ਰੱਖਿਆ ਜਾਂਦਾ ਸੀ ਅਤੇ ਅਣਮਨੁੱਖੀ ਤਸ਼ੱਦਦ ਢਾਹੇ ਜਾਂਦੇ। ਉਹਨਾਂ ਦੇ ਸਿਰ ਵਿੱਚ ਮਰਦੇ ਦਮ ਤੱਕ ਇੱਕ ਸਟੀਲ ਦਾ ਟੁਕੜਾ ਰਿਹਾ, ਜੋ ਡਾਕਟਰ ਬਾਹਰ ਕੱਢਣ ਵਿੱਚ ਨਾਕਾਮਯਾਬ ਰਹੇ। ਫਿਰ ਉੱਨੀ ਸੌ ਪੰਤਾਲੀ ਵਿੱਚ ਉਹਨਾਂ ਨੂੰ ਅਤੇ ਉਹਨਾਂ ਦੀ ਬਟਾਲੀਅਨ ਨੂੰ ਵਾਪਸ ਬ੍ਰਿਟਿਸ਼ ਭਾਰਤ ਲਿਆਂਦਾ ਗਿਆ, ਜਿਸ ਤੋਂ ਬਾਅਦ ਉਹ ਕੁਪੋਸ਼ਣ ਦਾ ਸ਼ਿਕਾਰ ਹੋਣ ਕਾਰਨ ਬੇਰੀ-ਬੇਰੀ ਅਤੇ ਹੋਰ ਬਿਮਾਰੀਆਂ ਨਾਲ ਜੂਝਣ ਲੱਗੇ। ਉੱਨੀ ਸੌ ਸੰਤਾਲੀ ਵਿੱਚ ਆਜ਼ਾਦੀ ਸਮੇਂ ਜਨਰਲ ਹਰਬਖਸ਼ ਸਿੰਘ ਨੂੰ ਪਹਿਲੀ ਸਿੱਖ ਰੈਜੀਮੈਂਟ ਦੀ ਪਹਿਲੀ ਬਟਾਲੀਅਨ ਦਾ ਮੁੱਖ ਕਮਾਂਡਰ ਬਣਾਇਆ ਗਿਆ। ਉਹਨਾਂ ਦੇ ਬਹੁਤੇ ਸਾਥੀ ਦੱਸਦੇ ਨੇ ਕਿ ਫੌਜ ਹੀ ਉਹਨਾਂ ਦਾ ਪਹਿਲਾ ਘਰ ਸੀ, ਬਾਕੀ ਸਭ ਦੂਸਰੇ ਨੰਬਰ ਤੇ। ਫਿਰ ਆਉਂਦਾ ਹੈ ਸਾਲ ਉੱਨੀ ਸੌ ਬਾਹਠ, ਜਦੋਂ ਜੰਗ ਵਿੱਚ ਭਾਰਤ ਬੁਰੀ ਤਰ੍ਹਾਂ ਨਾਲ ਚੀਨ ਤੋਂ ਹਾਰ ਗਿਆ। ਭਾਰਤੀ ਆਰਮੀ ਦੇ ਹੌਸਲੇ ਟੁੱਟ ਚੁੱਕੇ ਸੀ। ਸਾਡੇ ਕੋਲ ਕੋਈ ਬਾਹਲੇ ਚੰਗੇ ਹਥਿਆਰ ਵੀ ਨਹੀਂ ਸੀ। ਫਿਰ ਇਸ ਤੋਂ ਬਾਅਦ ਉੱਨੀ ਸੌ ਚੌਂਹਠ ਵਿੱਚ ਜਵਾਹਰ ਲਾਲ ਨਹਿਰੂ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਭਾਰਤ ਕਾਫੀ ਕਮਜ਼ੋਰ ਦਿਖਾਈ ਦੇ ਰਿਹਾ ਸੀ। ਇਹ ਸਭ ਦੇਖ ਕੇ ਪਾਕਿਸਤਾਨ ਨੂੰ ਲੱਗਦਾ ਹੈ ਕਿ ਹੁਣ ਭਾਰਤ ਉੱਤੇ ਹਮਲਾ ਕਰਨ ਦਾ ਸਭ ਤੋਂ ਸਹੀ ਸਮਾਂ ਹੈ। ਉਹ ਸੋਚਦੇ ਨੇ ਕਿ ਕਮਜ਼ੋਰ ਹੋਏ ਹਿੰਦੁਸਤਾਨ ਉੱਤੇ ਇਸ ਤਰ੍ਹਾਂ ਹਮਲਾ ਕਰੋ ਕਿ ਕਸ਼ਮੀਰ ਸਾਡੇ ਕਬਜ਼ੇ ਵਿੱਚ ਆ ਜਾਵੇ। ਇਸ ਵੇਲੇ ਭਾਰਤ ਦੀ ਜ਼ਿਆਦਾਤਰ ਫੌਜ ਚਾਈਨਾ ਬਾਰਡਰ ਉੱਤੇ ਤਾਇਨਾਤ ਹੁੰਦੀ ਹੈ। ਪਾਕਿਸਤਾਨ ਸਿੱਧਾ ਕਸ਼ਮੀਰ ਉੱਤੇ ਹਮਲਾ ਨਹੀਂ ਕਰਦਾ। ਉਹ ਕਸ਼ਮੀਰ ਤੋਂ ਕਾਫੀ ਦੂਰ ਗੁਜਰਾਤ ਦੇ ਕੱਛ ਇਲਾਕੇ ਵਿੱਚ ਘੁਸਪੈਠ ਕਰਦਾ ਹੈ। ਇਸ ਦੇ ਨਤੀਜੇ ਵਿੱਚ ਭਾਰਤ ਇੱਕ ਸਮਝੌਤੇ ਲਈ ਟੇਬਲ ਟਾਕ ਉੱਤੇ ਆ ਜਾਂਦਾ ਹੈ। ਪਾਕਿਸਤਾਨ ਦਾ ਹੌਸਲਾ ਹੋਰ ਵੀ ਖੁੱਲ ਜਾਂਦਾ ਹੈ ਕਿ ਹੁਣ ਹਿੰਦੁਸਤਾਨ ਤਾਂ ਜੰਗ ਲੜ ਹੀ ਨਹੀਂ ਸਕਦਾ। ਪਾਕਿਸਤਾਨ ਦਾ ਪਲਾਨ ਸੀ ਕਿ ਆਪਣੇ ਬੰਦਿਆਂ ਰਾਹੀਂ ਕਸ਼ਮੀਰ ਦੇ ਲੋਕਾਂ ਦਾ ਬ੍ਰੇਨ ਵਾਸ਼ ਕਰਾਂਗੇ ਅਤੇ ਭਾਰਤ ਦੇ ਉਲਟ ਕਰ ਦੇਵਾਂਗੇ, ਲੋਕਾਂ ਨੂੰ ਭੜਕਾਵਾਂਗੇ, ਭਾਰਤ ਅਤੇ ਕਸ਼ਮੀਰ ਨੂੰ ਜੋੜਨ ਵਾਲੇ ਪੁਲ ਨੂੰ ਬੰਬ ਨਾਲ ਉਡਾ ਦੇਵਾਂਗੇ ਅਤੇ ਕਸ਼ਮੀਰ ਦਾ ਭਾਰਤ ਨਾਲੋਂ ਇੱਕਦਮ ਲਿੰਕ ਤੋੜ ਦੇਵਾਂਗੇ, ਜਿਸ ਨਾਲ ਕਸ਼ਮੀਰ ਸਾਡੇ ਕਬਜ਼ੇ ਵਿੱਚ ਆ ਜਾਵੇਗਾ। ਪੰਜ ਅਗਸਤ ਉੱਨੀ ਸੌ ਪੈਂਹਠ ਨੂੰ ਪਾਕਿਸਤਾਨ ਤੀਹ ਤੋਂ ਚਾਲੀ ਹਜ਼ਾਰ ਬੰਦੇ ਐਲ ਓ ਸੀ ਵਿੱਚ ਦਾਖਲ ਕਰਵਾ ਦਿੰਦਾ ਹੈ। ਕਰੀਬ ਚਾਲੀ ਹਜ਼ਾਰ ਲੋਕ, ਅੱਤਵਾਦੀ ਸੰਗਠਨ ਅਤੇ ਪਾਕਿਸਤਾਨੀ ਫੌਜ ਆਮ ਲੋਕਾਂ ਵਾਲੇ ਕੱਪੜੇ ਪਾ ਕੇ ਕਸ਼ਮੀਰ ਆ ਜਾਂਦੇ ਨੇ। ਪਰ ਹੁੰਦਾ ਪਲਾਨ ਦੇ ਇੱਕਦਮ ਉਲਟ ਹੈ। ਉੱਥੋਂ ਦੇ ਕਸ਼ਮੀਰੀ ਲੋਕ ਉਹਨਾਂ ਦੀ ਮਦਦ ਨਹੀਂ ਕਰਦੇ। ਉਹ ਇੰਡੀਅਨ ਆਰਮੀ ਨੂੰ ਇਹਨਾਂ ਘੁਸਪੈਠੀਆਂ ਬਾਰੇ ਦੱਸ ਦਿੰਦੇ ਨੇ, ਜਿਸ ਤੋਂ ਬਾਅਦ ਭਾਰਤੀ ਫੌਜ ਉਹਨਾਂ ਨੂੰ ਬੁਰੀ ਤਰ੍ਹਾਂ ਨਾਲ ਖਦੇੜ ਦਿੰਦੀ ਹੈ। ਇਸ ਸਭ ਨਾਲ ਪਾਕਿਸਤਾਨ ਹੋਰ ਬੌਖਲਾ ਜਾਂਦਾ ਹੈ। ਫਿਰ ਪਾਕਿਸਤਾਨ ਇੱਕ ਸਤੰਬਰ ਨੂੰ ਆਪਣੇ ਦੂਸਰੇ ਪਲਾਨ ਆਪਰੇਸ਼ਨ ਗ੍ਰੈਂਡ ਸਲੈਮ ਨੂੰ ਅੰਜਾਮ ਦਿੰਦਾ ਹੈ। ਇਸ ਆਪਰੇਸ਼ਨ ਵਿੱਚ ਪਾਕਿਸਤਾਨ ਸਿੱਧਾ ਚਾਂਪ ਦੇ ਇਲਾਕੇ ਵਿੱਚ ਬੰਬ ਨਾਲ ਹਮਲਾ ਕਰ ਦਿੰਦਾ ਹੈ।
ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਆਰਮੀ ਦੇ ਜਨਰਲ ਚੀਫ ਜਨਰਲ ਚੌਧਰੀ ਨੂੰ ਸਲਾਹ ਦਿੰਦੇ ਨੇ ਕਿ ਮੈਨੂੰ ਇਜਾਜ਼ਤ ਦਿੱਤੀ ਜਾਵੇ ਕਿ ਮੈਂ ਇੰਟਰਨੈਸ਼ਨਲ ਬਾਰਡਰ ਕ੍ਰਾਸ ਕਰਕੇ ਲਾਹੌਰ ਉੱਤੇ ਹਮਲਾ ਕਰ ਸਕਾਂ। ਜਨਰਲ ਚੌਧਰੀ ਇਹ ਸੁਣ ਕੇ ਹੈਰਾਨ ਰਹਿ ਜਾਂਦੇ ਨੇ ਕਿ ਅਸੀਂ ਲਾਹੌਰ ਉੱਤੇ ਹਮਲਾ ਕਿਵੇਂ ਕਰ ਸਕਦੇ ਹਾਂ। ਉਹ ਉਹਨਾਂ ਨਾਲ ਫੋਨ ਰਾਹੀਂ ਇਹ ਸਾਰੀ ਗੱਲਬਾਤ ਕਰ ਰਹੇ ਹੁੰਦੇ ਨੇ। ਜਨਰਲ ਹਰਬਖਸ਼ ਸਿੰਘ ਕਹਿੰਦੇ ਨੇ ਕਿ ਜੇ ਤੁਹਾਡੇ ਵਿੱਚ ਡਿਸੀਜਨ ਲੈਣ ਦੀ ਹਿੰਮਤ ਨਹੀਂ ਹੈ ਤਾਂ ਮੇਰੀ ਗੱਲ ਸਿੱਧਾ ਪ੍ਰਧਾਨ ਮੰਤਰੀ ਨਾਲ ਕਰਵਾਓ। ਉਸ ਵੇਲੇ ਲਾਲ ਬਹਾਦਰ ਸ਼ਾਸਤਰੀ ਦੇਸ਼ ਦੇ ਪ੍ਰਧਾਨ ਮੰਤਰੀ ਹੁੰਦੇ ਨੇ। ਲਾਲ ਬਹਾਦਰ ਸ਼ਾਸਤਰੀ ਹਰਬਖਸ਼ ਸਿੰਘ ਦੀ ਗੱਲ ਮੰਨ ਲੈਂਦੇ ਨੇ। ਤਿੰਨ ਸਤੰਬਰ ਨੂੰ ਪਰਮਿਸ਼ਨ ਮਿਲਣ ਤੋਂ ਬਾਅਦ ਛੇ ਸਤੰਬਰ ਨੂੰ ਭਾਰਤੀ ਫੌਜ ਲਾਹੌਰ ਪਾਕਿਸਤਾਨ ਵਿੱਚ ਦਾਖਲ ਹੋ ਜਾਂਦੀ ਹੈ। ਪਾਕਿਸਤਾਨ ਨੂੰ ਅਮਰੀਕਾ ਨੇ ਪਾਵਰਫੁਲ ਪੈਟਰਨ ਟੈਂਕ ਦਿੱਤੇ ਹੋਏ ਸੀ। ਉਸ ਸਮੇਂ ਮੁਤਾਬਕ ਇਹ ਟੈਂਕ ਬਹੁਤ ਐਡਵਾਂਸ ਸੀ। ਇਹ ਟੈਂਕ ਇੰਨੇ ਤਾਕਤਵਰ ਹੁੰਦੇ ਸੀ ਕਿ ਜਿਸ ਪਾਸੇ ਉਹਨਾਂ ਦਾ ਮੂੰਹ ਕਰ ਦਿੱਤਾ ਜਾਂਦਾ ਸੀ, ਫਿਰ ਮੋੜਨਾ ਔਖਾ ਹੋ ਜਾਂਦਾ ਸੀ। ਉਹਨਾਂ ਕੋਲ ਲੜਾਕੂ ਜਹਾਜ਼ ਵੀ ਬਹੁਤ ਐਡਵਾਂਸ ਸੀ। ਉਸ ਵੇਲੇ ਭਾਰਤ ਕੋਲ ਪੁਰਾਣੇ ਟੈਂਕ ਅਤੇ ਲੜਾਕੂ ਜਹਾਜ਼ ਸੀ। ਭਾਰਤ ਦੀ ਫੌਜ ਵੀ ਉਸ ਵੇਲੇ ਵੱਖ-ਵੱਖ ਬਾਰਡਰਸ ਉੱਤੇ ਵੰਡੀ ਹੋਈ ਸੀ। ਇਸ ਹਿਸਾਬ ਨਾਲ ਪਾਕਿਸਤਾਨ ਕੋਲ ਫੌਜ ਵੀ ਵੱਧ ਸੀ। ਪਾਕਿਸਤਾਨ ਦੇ ਟੈਂਕਾਂ ਵਿੱਚ ਇਨਫਰਾਰੈਡ ਟੈਕਨੋਲੋਜੀ ਸੀ। ਇਸ ਦਾ ਮਤਲਬ ਸੀ ਕਿ ਉਹ ਰਾਤ ਦੇ ਸਮੇਂ ਵੀ ਆਸਾਨੀ ਨਾਲ ਕਿਸੇ ਵੀ ਪਾਸੇ ਜਾ ਸਕਦੇ ਸੀ। ਆਪਣੇ ਹਿੰਦੁਸਤਾਨ ਦੇ ਟੈਂਕਾਂ ਵਿੱਚ ਇਹ ਤਕਨੀਕ ਨਹੀਂ ਸੀ। ਛੇ ਸਤੰਬਰ ਨੂੰ ਭਾਰਤੀ ਫੌਜ ਪਾਕਿਸਤਾਨ ਉੱਤੇ ਹੱਲਾ ਬੋਲ ਦਿੰਦੀ ਹੈ। ਤੇਰਾਂ ਚੌਦਾਂ ਘੰਟੇ ਜੰਗ ਚੱਲਦੀ ਹੈ। ਸੱਤ ਸਤੰਬਰ ਨੂੰ ਭਾਰਤ ਦੀਆਂ ਛੇ ਪਲਟਨਾਂ ਆਉਂਦੀਆਂ ਨੇ। ਇਹਨਾਂ ਛੇ ਪਲਟਨਾਂ ਵਿੱਚੋਂ ਢਾਈ ਪਲਟਨਾਂ ਪਾਕਿਸਤਾਨ ਦੇ ਇਹਨਾਂ ਟੈਂਕਾਂ ਨੂੰ ਦੇਖ ਕੇ ਡਰ ਕੇ ਭੱਜ ਜਾਂਦੀਆਂ ਨੇ। ਇਸ ਨਾਲ ਜਿਹੜੇ ਫੌਜੀ ਬਚੇ ਹੁੰਦੇ ਨੇ, ਉਹਨਾਂ ਦੇ ਹੌਸਲੇ ਵੀ ਡਿੱਗ ਜਾਂਦੇ ਨੇ। ਫਿਰ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਉਹਨਾਂ ਫੌਜੀਆਂ ਵਿੱਚ ਦੁਬਾਰਾ ਜੋਸ਼ ਭਰਦੇ ਨੇ। ਪੰਜਾਬ ਦੇ ਕਿਸਾਨ ਵੀ ਇਸ ਜੰਗ ਵਿੱਚ ਹਿੱਸਾ ਲੈ ਰਹੇ ਹੁੰਦੇ ਨੇ। ਕਿਸਾਨ ਦਰਖਤਾਂ ਉੱਤੇ ਚੜ੍ਹ ਕੇ ਦੂਰੋਂ ਦੇਖ ਕੇ ਆਪਣੇ ਫੌਜੀਆਂ ਨੂੰ ਦੱਸਦੇ ਨੇ ਕਿ ਕਿਹੜੇ ਪਾਸਿਓਂ ਪਾਕਿਸਤਾਨ ਦੇ ਟੈਂਕ ਆ ਰਹੇ ਨੇ। ਉਹ ਕਿਸਾਨ ਫੌਜੀਆਂ ਵਾਸਤੇ ਲੰਗਰ ਵੀ ਲਾਉਂਦੇ ਨੇ। ਪਾਕਿਸਤਾਨ ਦੀ ਫੌਜ ਦੀ ਅਗਲੇ ਦਿਨ ਭਾਰਤ ਵਿੱਚ ਐਂਟਰੀ ਹੁੰਦੀ ਹੈ ਅਤੇ ਖੇਮਕਰਨ ਦੇ ਇਲਾਕੇ ਤੱਕ ਪਹੁੰਚ ਜਾਂਦੀ ਹੈ। ਪਾਕਿਸਤਾਨ ਇਸ ਹਮਲੇ ਨੂੰ ਲੈ ਕੇ ਬਹੁਤ ਆਤਮ ਵਿਸ਼ਵਾਸ ਵਿੱਚ ਸੀ। ਉਸ ਵੇਲੇ ਆਯੂਬ ਖਾਨ ਪਾਕਿਸਤਾਨ ਦਾ ਰਾਸ਼ਟਰਪਤੀ ਸੀ। ਉਹਨਾਂ ਦਾ ਪਲਾਨ ਸੀ ਕਿ ਅੰਮ੍ਰਿਤਸਰ ਨੂੰ ਕਬਜ਼ੇ ਵਿੱਚ ਲੈ ਕੇ ਅੰਬਾਲਾ ਤੋਂ ਹੁੰਦੇ ਹੋਏ ਉਹ ਦਿੱਲੀ ਉੱਤੇ ਹੱਲਾ ਬੋਲਣਗੇ। ਆਯੂਬ ਖਾਨ ਕਹਿੰਦਾ ਸੀ ਕਿ ਮੈਂ ਟਹਿਲਦਾ ਹੋਇਆ ਸਵੇਰੇ ਲਾਹੌਰ ਤੋਂ ਨਿਕਲੂੰਗਾ, ਲੰਚ ਦੁਪਹਿਰੇ ਅੰਮ੍ਰਿਤਸਰ ਕਰੂੰਗਾ ਅਤੇ ਸ਼ਾਮ ਨੂੰ ਦਿੱਲੀ ਦੀ ਜਾਮਾ ਮਸਜਿਦ ਵਿੱਚ ਨਮਾਜ਼ ਪੜੂੰਗਾ। ਇਹ ਖਬਰ ਜਦ ਦਿੱਲੀ ਤੱਕ ਪਹੁੰਚਦੀ ਹੈ ਤਾਂ Indian Army Chief General Chaudhry Lieutenant General Harbaksh Singh ਨੂੰ ਫੋਨ ਕਰਦੇ ਨੇ ਕਿ ਆਪਣੀਆਂ ਫੌਜਾਂ ਨੂੰ ਪਿੱਛੇ ਲੈ ਕੇ ਆਵੋ, ਬਿਆਸ ਉੱਤੇ ਸੈਕੰਡ ਡਿਫੈਂਸ ਲਾਈਨ ਬਣਾਓ, ਅੰਮ੍ਰਿਤਸਰ ਤਾਂ ਆਪਣੇ ਹੱਥੋਂ ਗਿਆ, ਹੁਣ ਦਿੱਲੀ ਬਚਾ ਲਵੋ। ਜਨਰਲ ਹਰਬਖਸ਼ ਸਿੰਘ ਇਹ ਸੁਣ ਕੇ ਹੈਰਾਨ ਰਹਿ ਜਾਂਦੇ ਨੇ। ਉਹ ਅੱਗੇ ਜਵਾਬ ਦਿੰਦੇ ਨੇ ਕਿ ਤੁਹਾਡਾ ਇਹ ਆਰਡਰ ਮੈਂ ਨਹੀਂ ਮੰਨ ਸਕਦਾ। ਫੋਨ ਉੱਤੇ ਉਹਨਾਂ ਦੀ ਕਾਫੀ ਬਹਿਸਬਾਜ਼ੀ ਵੀ ਹੁੰਦੀ ਹੈ। ਉਸੇ ਰਾਤ ਫਿਰ ਜਨਰਲ ਚੌਧਰੀ ਅੰਬਾਲਾ ਆਉਂਦੇ ਨੇ। ਉੱਥੇ ਦੋਹਾਂ ਵਿਚਕਾਰ ਬਹੁਤ ਬਹਿਸਬਾਜ਼ੀ ਹੁੰਦੀ ਹੈ। ਹਰਬਖਸ਼ ਸਿੰਘ ਆਪਣੀਆਂ ਫੌਜਾਂ ਨੂੰ ਪਿੱਛੇ ਲਿਆਉਣ ਤੋਂ ਸਾਫ਼ ਇਨਕਾਰ ਕਰ ਦਿੰਦੇ ਨੇ। ਉਹਨਾਂ ਕਿਹਾ ਕਿ ਸਤਾਰਾਂ ਸਾਲ ਪਹਿਲਾਂ ਅਸੀਂ ਨਨਕਾਣਾ ਸਾਹਿਬ, ਪੰਜਾ ਸਾਹਿਬ ਗੁਆ ਬੈਠੇ ਹਾਂ, ਹੁਣ ਮੈਂ ਸਿੱਖਾਂ ਦੇ ਹੱਥੋਂ ਦਰਬਾਰ ਸਾਹਿਬ ਨਹੀਂ ਜਾਣ ਦੇਵਾਂਗਾ।
ਲੈਫਟੀਨੈਂਟ ਜਨਰਲ ਨੇ ਆਰਮੀ ਚੀਫ ਨੂੰ ਸਿੱਧਾ ਮੂੰਹ ਤੇ ਜਵਾਬ ਦਿੱਤਾ। ਉਹਨਾਂ ਕਿਹਾ ਕਿ ਜੰਗ ਦੇ ਮੈਦਾਨ ਵਿੱਚ ਮੈਂ ਆਪ ਜਾਊਂਗਾ, ਉੱਥੇ ਸਥਿਤੀ ਦੇਖਾਂਗਾ ਅਤੇ ਫਿਰ ਫੈਸਲਾ ਲਵਾਂਗਾ। ਜਨਰਲ ਹਰਬਖਸ਼ ਸਿੰਘ ਨੇ ਜਨਰਲ ਚੌਧਰੀ ਨੂੰ ਸਪਸ਼ਟ ਕਰ ਦਿੱਤਾ ਸੀ ਕਿ ਜੇਕਰ ਉਹ ਕੋਈ ਰਣਨੀਤਿਕ ਆਦੇਸ਼ ਦੇਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਮੇਰੇ ਨਾਲ ਫਰੰਟ ਉੱਤੇ ਆਉਣਾ ਪਵੇਗਾ ਅਤੇ ਫਿਰ ਮੈਂ ਫੈਸਲਾ ਕਰਾਂਗਾ ਕਿ ਮੈਂ ਉਸ ਹੁਕਮ ਦੀ ਪਾਲਣਾ ਕਰਾਂਗਾ ਜਾਂ ਨਹੀਂ। ਉਸ ਵੇਲੇ ਉਹਨਾਂ ਦੇ ਨਾਲ ਏਡੀਸੀ ਕੈਪਟਨ ਅਮਰਿੰਦਰ ਸਿੰਘ ਹੁੰਦੇ ਨੇ, ਜੋ ਪੰਜਾਬ ਦੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ। ਉਹ ਆਪਣੀ ਫੌਜ ਵਿੱਚ ਅਜਿਹਾ ਜੋਸ਼ ਭਰਦੇ ਨੇ ਕਿ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪੈਂਦੀ ਹੈ। ਸਾਡੀ ਫੌਜ ਪਾਕਿਸਤਾਨ ਦੇ ਇੱਕ ਤੋਂ ਬਾਅਦ ਇੱਕ ਟੈਂਕ ਤਬਾਹ ਕਰ ਦਿੰਦੀ ਹੈ। ਉਹਨਾਂ ਦੇ ਟੈਂਕ ਆਪਣੇ ਕਬਜ਼ੇ ਵਿੱਚ ਲੈ ਲੈਂਦੇ ਨੇ। ਪਾਕਿਸਤਾਨ ਥੱਕ ਹਾਰ ਕੇ ਯੁੱਧਬੰਦੀ ਦਾ ਐਲਾਨ ਕਰ ਦਿੰਦਾ ਹੈ। ਇਸ ਜੰਗ ਤੋਂ ਬਾਅਦ ਬਣੇ ਹਾਲਾਤਾਂ ਕਰਕੇ ਪਾਕਿਸਤਾਨ ਦੇ ਰਾਸ਼ਟਰਪਤੀ ਅਤੇ ਜਨਰਲ ਅਯੂਬ ਖਾਨ ਦਾ ਬਿਆਨ ਆਉਂਦਾ ਹੈ ਕਿ ਜੇ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਚੱਟਾਨ ਬਣ ਕੇ ਸਾਡੀਆਂ ਫੌਜਾਂ ਅੱਗੇ ਨਾ ਖੜਦੇ ਤਾਂ ਅਸੀਂ ਇਹ ਜੰਗ ਨਾ ਹਾਰਦੇ। ਵੈਰੀ ਵੀ ਹਾਰਨ ਤੋਂ ਬਾਅਦ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਦੀਆਂ ਤਾਰੀਫਾਂ ਕਰ ਰਿਹਾ ਸੀ। ਹਾਲਾਂਕਿ ਯੁੱਧਬੰਦੀ ਤੋਂ ਬਾਅਦ ਇਸ ਜੰਗ ਵਿੱਚ ਪੂਰੀ ਤਰ੍ਹਾਂ ਕਿਸੇ ਦੇਸ਼ ਦੀ ਜਿੱਤ ਜਾਂ ਹਾਰ ਨਹੀਂ ਹੋਈ, ਪਰ ਹਰਬਖਸ਼ ਸਿੰਘ ਨੇ ਆਪਣੇ ਦੇਸ਼ ਦੀ ਡਟ ਕੇ ਸੁਰੱਖਿਆ ਕੀਤੀ। ਜਨਰਲ ਹਰਬਖਸ਼ ਸਿੰਘ ਨੇ ਜੰਗ ਵਿੱਚ ਜਿੱਤੀ ਗਈ ਹਰ ਮਸਜਿਦ ਦੀ ਮੁਰੰਮਤ ਕਰਵਾ ਕੇ ਪਾਕਿਸਤਾਨ ਨੂੰ ਵਾਪਸ ਕਰ ਦਿੱਤਾ। ਇਸ ਤੋਂ ਇਲਾਵਾ ਉਹਨਾਂ ਨੂੰ ਜਿਸ ਵੀ ਪਾਕਿਸਤਾਨੀ ਸੈਨਿਕ ਦੀ ਲਾਸ਼ ਮਿਲੀ, ਉਸ ਨੂੰ ਉਹਨਾਂ ਨੇ ਪੂਰੇ ਫੌਜੀ ਸਨਮਾਨ ਨਾਲ ਦਫਨਾਇਆ। ਇਸ ਜੰਗ ਤੋਂ ਬਾਅਦ ਭਾਰਤ ਦੇ ਹਾਲਾਤ ਪਾਕਿਸਤਾਨ ਨਾਲੋਂ ਕਈ ਗੁਣਾ ਬਿਹਤਰ ਸੀ। ਭਾਰਤ ਦੇ ਤਿੰਨ ਹਜ਼ਾਰ ਜਵਾਨ ਸ਼ਹੀਦ ਹੋਏ, ਜਦਕਿ ਦੂਜੇ ਪਾਸੇ ਪਾਕਿਸਤਾਨ ਦੇ ਅਠੱਤੀ ਸੌ ਜਵਾਨ ਸ਼ਹੀਦ ਹੁੰਦੇ ਨੇ। ਪਾਕਿਸਤਾਨ ਹਿੰਦੁਸਤਾਨ ਦੇ ਪੰਜ ਸੌ ਚਾਲੀ ਵਰਗ ਉੱਤੇ ਕਬਜ਼ਾ ਕਰਦਾ ਹੈ, ਪਰ ਇੰਡੀਆ ਪਾਕਿਸਤਾਨ ਦੇ ਉੱਨੀ ਸੌ ਵੀਹ ਵਰਗ ਉੱਤੇ ਕਬਜ਼ਾ ਕਰਦਾ ਹੈ। ਜੇਕਰ ਉਸ ਵੇਲੇ ਅੰਮ੍ਰਿਤਸਰ ਪਾਕਿਸਤਾਨ ਦੇ ਕਬਜ਼ੇ ਵਿੱਚ ਆ ਜਾਂਦਾ ਤਾਂ ਸਿਰਫ ਸ੍ਰੀ ਹਰਿਮੰਦਰ ਸਾਹਿਬ ਹੀ ਨਹੀਂ, ਸਗੋਂ ਖੇਮਕਰਨ, ਗੋਇੰਦਵਾਲ, ਤਰਨਤਾਰਨ, ਖਡੂਰ ਸਾਹਿਬ ਵਿਖੇ ਮੌਜੂਦ ਪਤਾ ਨਹੀਂ ਕਿੰਨੇ ਗੁਰੂ ਘਰਾਂ ਨੂੰ ਅਸੀਂ ਗੁਆ ਬੈਠਦੇ। ਇਸ ਲਈ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਦੀ ਦੇਣ ਤਾਂ ਕਦੇ ਭੁਲਾਈ ਹੀ ਨਹੀਂ ਜਾ ਸਕਦੀ। ਪਰ ਤੁਸੀਂ ਆਪ ਦੱਸੋ, ਇਸ ਵੀਡੀਓ ਨੂੰ ਵੇਖਣ ਤੋਂ ਪਹਿਲਾਂ ਸਾਡੇ ਵਿੱਚੋਂ ਕਿੰਨਿਆਂ ਨੂੰ ਇਸ ਸਿੱਖ ਪੰਜਾਬੀ ਯੋਧੇ ਬਾਰੇ ਪਤਾ ਸੀ? ਆਪਣੇ ਦੇਸ਼ ਨੂੰ ਦੁਸ਼ਮਣਾਂ ਤੋਂ ਬਚਾਉਣ ਦੇ ਬਾਵਜੂਦ ਵੀ ਉਹਨਾਂ ਉੱਤੇ ਸਵਾਲ ਖੜੇ ਕੀਤੇ ਗਏ ਕਿ ਤੁਸੀਂ ਆਪਣੇ ਸੀਨੀਅਰ ਦੇ ਆਰਡਰ ਕਿਉਂ ਨਹੀਂ ਮੰਨੇ। ਪਰ ਉਸ ਵੇਲੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਜਨਰਲ ਹਰਬਖਸ਼ ਸਿੰਘ ਦੇ ਹੱਕ ਵਿੱਚ ਆ ਖਲੋਤੇ। ਇੱਕ ਸਾਲ ਬਾਅਦ ਜਨਰਲ ਹਰਬਖਸ਼ ਸਿੰਘ ਨੂੰ ਪਦਮ ਭੂਸ਼ਣ ਦਿੱਤਾ ਗਿਆ। ਇਸ ਤੋਂ ਇਲਾਵਾ ਹਰਬਖਸ਼ ਸਿੰਘ ਨੂੰ ਪਦਮ ਵਿਭੂਸ਼ਣ ਅਤੇ ਵੀਰ ਚੱਕਰ ਨਾਲ ਵੀ ਸਨਮਾਨਿਆ ਜਾ ਚੁੱਕਾ ਹੈ। ਉੱਨੀ ਸੌ ਚੌਂਹਠ ਤੋਂ ਉੱਨੀ ਸੌ ਉਣਹੱਤਰ ਤੱਕ ਪੱਛਮੀ ਆਰਮੀ ਕਮਾਂਡ ਦੇ General Officer Commanding in Chief ਵਜੋਂ ਸੇਵਾ ਕਰਨ ਤੋਂ ਬਾਅਦ ਜਨਰਲ ਹਰਬਖਸ਼ ਸਿੰਘ ਸਤੰਬਰ ਉੱਨੀ ਸੌ ਉਣਹੱਤਰ ਵਿੱਚ ਰਿਟਾਇਰ ਹੋ ਗਏ ਸਨ। ਜਦੋਂ ਉੱਨੀ ਸੌ ਚੁਰਾਸੀ ਵਿੱਚ ਦਰਬਾਰ ਸਾਹਿਬ ਉੱਤੇ ਹਮਲਾ ਹੋਇਆ ਸੀ ਤਾਂ ਦੇਸ਼ ਦੇ ਇੰਨੇ ਵੱਡੇ ਹੀਰੋ ਦੇ ਘਰ ਅੱਗੇ ਸੀ I D ਲਗਾ ਦਿੱਤੀ ਗਈ ਸੀ। ਉਸ ਵੇਲੇ ਜਦ ਦਿੱਲੀ ਵਿੱਚ ਸਿੱਖਾਂ ਦੀ ਨਸਲਕੁਸ਼ੀ ਹੋ ਰਹੀ ਸੀ ਤਾਂ ਦਿੱਲੀ ਵਿੱਚ ਇਹਨਾਂ ਦੇ ਘਰ ਉੱਤੇ ਵੀ ਦੰਗਾਕਾਰੀਆਂ ਨੇ ਹਮਲਾ ਕਰ ਦਿੱਤਾ ਸੀ। ਜਨਰਲ ਹਰਬਖਸ਼ ਸਿੰਘ ਨੇ ਇੱਕ ਬੰਦੂਕ ਆਪਣੇ ਹੱਥ ਲਈ ਅਤੇ ਦੂਜੀ ਆਪਣੇ ਧੀ ਨੂੰ ਫੜਾ ਦਿੱਤੀ, ਜਿਸ ਤੋਂ ਬਾਅਦ ਇਹਨਾਂ ਦੇ ਘਰ ਵੱਲ ਕਿਸੇ ਨੇ ਅੱਖ ਚੁੱਕ ਕੇ ਨਹੀਂ ਵੇਖਿਆ। ਉੱਨੀ ਸੌ ਚੁਰਾਸੀ ਵਿੱਚ ਜਿਹੜੇ ਸਿੱਖ ਫੌਜੀਆਂ ਨੇ ਭਾਰਤੀ ਫੌਜ ਛੱਡ ਦਿੱਤੀ ਤਾਂ ਇੰਡੀਅਨ ਆਰਮੀ ਨੇ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਚਾਹੀਆਂ, ਤਾਂ ਜਨਰਲ ਹਰਬਖਸ਼ ਸਿੰਘ ਉਹਨਾਂ ਦਾ ਪੱਖ ਰੱਖਣ ਲਈ ਅੱਗੇ ਆਏ। ਇਹਨਾਂ ਨੇ ਕਿਹਾ ਕਿ ਇਸ ਕੇਸ ਵਿੱਚ ਮੈਂ ਉਹਨਾਂ ਸਿੱਖ ਫੌਜੀਆਂ ਦੀ ਆਵਾਜ਼ ਬਣਾਂਗਾ। ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਚੌਦਾਂ ਨਵੰਬਰ ਉੱਨੀ ਸੌ ਨੜਿਨਵੇਂ ਨੂੰ ਅਕਾਲ ਚਲਾਣਾ ਕਰ ਗਏ। ਅੱਜ ਦੇ ਟੈਕਨੋਲੋਜੀ ਦੇ ਟਾਈਮ ਵਿੱਚ ਐਜੂਕੇਸ਼ਨ ਹਾਸਲ ਕਰਨਾ ਸਭ ਤੋਂ ਸੌਖਾ ਹੈ, ਪਰ ਉਸ ਹਿਸਾਬ ਨਾਲ ਸਾਨੂੰ ਉਨਾ ਹੀ ਘੱਟ ਪਤਾ ਹੈ। ਅਸੀਂ ਹੋਰ ਫਾਲਤੂ ਦੀਆਂ ਚੀਜ਼ਾਂ ਦਾ ਭੱਜ ਕੇ ਹਿੱਸਾ ਬਣਦੇ ਹਾਂ, ਪਰ ਜਿਨ੍ਹਾਂ ਸ਼ਖਸੀਅਤਾਂ ਬਾਰੇ ਜਾਂ ਇਤਿਹਾਸ ਬਾਰੇ ਸਾਨੂੰ ਸਭ ਤੋਂ ਵੱਧ ਪਤਾ ਹੋਣਾ ਚਾਹੀਦਾ, ਉਹਨਾਂ ਦੇ ਨਾਂ ਵੀ ਸਾਨੂੰ ਯਾਦ ਨਹੀਂ।